ਕਹਿੰਦੇ ਨੇ ਨਾ, ਦੁਨੀਆ 'ਚ ਦੋ ਕਿਸਮ ਦੇ ਲੋਕ ਹੁੰਦੇ ਨੇ, ਇੱਕ ਜਿਨ੍ਹਾਂ ਕੋਲ ਭਾਗ ਹੁੰਦੇ ਨੇ ਤੇ ਇੱਕ ਜਿਨ੍ਹਾਂ ਕੋਲ ਅਕਲ। ਪਰ ਸਵਾਲ ਇਹ ਹੈ, ਕੌਣ ਵੱਡਾ, ਭਾਗਾਂ ਵਾਲਾ ਜਾਂ ਅਕਲ ਵਾਲਾ? ਆਓ ਜਾਣੀਏ। ਸਵੇਰੇ ਸੂਰਜ ਚੜ੍ਹਿਆ ਸੀ, ਹੌਲੀ ਹਵਾ ਚੱਲ ਰਹੀ ਸੀ। ਕਿਸਾਨ ਗੁਰਮੁਖ ਆਪਣੇ ਖੇਤ ਵਿੱਚ ਬੀਜ ਬੀ ਰਿਹਾ ਸੀ। ਚਿਹਰੇ 'ਤੇ ਸੰਤੋਖ ਦੀ ਮੁਸਕਾਨ। ਪਰ ਦੁਪਹਿਰ ਤੱਕ ਅਸਮਾਨ 'ਤੇ ਕਾਲੇ ਬੱਦਲ ਛਾ ਗਏ। ਹਵਾ ਤੇਜ਼ ਹੋਈ ਤੇ ਕੁਝ ਹੀ ਪਲਾਂ ਵਿੱਚ ਤੂਫਾਨ ਨੇ ਖੇਤ ਹਿਲਾ ਦਿੱਤਾ। ਮਿੱਟੀ ਉੱਡਦੀ ਹੋਈ ਉਸ ਦੀਆਂ ਅੱਖਾਂ ਵਿੱਚ ਪਈ ਤੇ ਅਚਾਨਕ ਇੱਕ ਕੋਨੇ 'ਤੇ ਪੁਰਾਣਾ ਸੋਨੇ ਦਾ ਘੜਾ ਬਾਹਰ ਨਿਕਲਿਆ। ਗੁਰਮੁਖ ਨੇ ਹੈਰਾਨ ਹੋ ਕੇ ਉਹ ਘੜਾ ਚੁੱਕਿਆ। ਇਹ ਉਹਦੇ ਵੱਡੇ ਬਜ਼ੁਰਗਾਂ ਦੀ ਦਫ਼ਨ ਕੀਤੀ ਦੌਲਤ ਸੀ। ਉਹ ਸੋਚਿਆ, ਭਾਗ ਨੇ ਮੇਰੀ ਕਿਸਮਤ ਬਦਲ ਦਿੱਤੀ। ਉਸਨੇ ਮਟਕਾ ਘਰ ਲਿਆਂਦਾ, ਪਰ ਖੁਸ਼ੀ ਵਿੱਚ ਲੋਕਾਂ ਨੂੰ ਦੱਸ ਦਿੱਤਾ। ਰਾਤ ਨੂੰ ਚੋਰ ਸਾਰਾ ਖਜ਼ਾਨਾ ਲੈ ਗਏ। ਉਸ ਦਾ ਪੜੋਸੀ ਕਹਿੰਦਾ, ਜੇ ਅਕਲ ਵਰਤਦਾ ਤਾਂ ਖਾਮੋਸ਼ੀ ਨਾਲ ਇਸ ਨੂੰ ਕੰਮ ਵਿੱਚ ਲਿਆਉਂਦਾ ਤੇ ਸਾਰੀ ਉਮਰ ਫਾਇਦਾ ਲੈਂਦਾ। ਯਾਦ ਰੱਖੋ, ਭਾਗ ਮੌਕੇ ਦਿੰਦਾ ਹੈ, ਪਰ ਅਕਲ ਉਹਨਾਂ ਮੌਕਿਆਂ ਦੀ ਰੱਖਿਆ ਕਰਦੀ ਹੈ। ਹੁਣ ਤੁਹਾਨੂੰ ਕੀ ਲੱਗਦਾ, ਕੌਣ ਵੱਡਾ? ਆਪਣੇ ਵਿਚਾਰ ਜ਼ਰੂਰ ਦਿਓ।
Like and subscribe.